ਬਸ ਜੀ ਠੀਕ ਹੈ, ਵੈਨਕੂਵਰ ਨਜ਼ਾਰੇ ਲੈ ਰਹੇ, ਹੋਰ ਕੀ।
<laughs> ਠੀਕ ਹੈ ਜੀ, ਠੀਕ ਹੈ। ਕੀ ਕਹਿਣਾ ਚਾਹੋਗੇ ਵੀਰ ਜੀ ਅੱਜ?
ਹਾਂਜੀ, ਬਸ ਇਹ ਮੈਨੂੰ ਦੱਸੋ ਕਿ ਇਹ ਬਰੈਂਪਟਨ ਦਾ ਪ੍ਰਾਪਰਟੀ ਟੈਕਸ ਕਿਉਂ ਵੱਧ ਰਿਹਾ ਇੰਨਾ? ਇੱਕ ਤਾਂ ਠੀਕ।
ਇਹ ਭਾਜੀ ਹੁਣੀ ਸਿਟੀ ਦੀਆਂ ਮੀਟਿੰਗਾਂ ਅਟੈਂਡ ਕਰਦੇ ਰਹਿੰਦੇ ਆ।
ਹੁਣ ਜੀ ਨਹੀਂ ਸਾਨੂੰ ਨਹੀਂ ਪਤਾ ਕੀ ਆ, ਉਹ ਸਾਡੇ ਮੇਅਰ ਸਾਹਿਬ ਬੜੇ ਸਕੀਮੀ ਬੰਦੇ ਨੇ ਉਹ, ਤੇ ਉਹਨਾਂ ਨੇ 4 ਸਾਲ ਸਾਨੂੰ ਰਿਬੇਟ ਦੇਤੀ ਵੀ ਮੈਂ ਦੇਖੋ ਜੀ ਕਿਸੇ ਹੋਰ ਸਿਟੀ ਨੇ ਵਧਾਏ ਆ, ਮੈਂ ਨਹੀਂ ਵਧਾਏ ਤੁਹਾਡੇ, ਕੋਵਿਡ 'ਚ ਮੈਂ ਤੁਹਾਨੂੰ ਹੈਲਪ ਕਰਤੀ। ਤੇ ਹੁਣ ਉਹਨਾਂ ਨੇ ਫਿਰ ਇਕੱਠਾ ਹੀ, ਸਾਨੂੰ ਪਤਾ ਨਹੀਂ ਸੀ, ਇਸ ਤਰ੍ਹਾਂ ਸੋਚਦੇ ਵੀ ਚਲੋ ਚੰਗਾ ਹੋ ਗਿਆ ਨਾ ਵੀ ਨਹੀਂ ਵਧਾਏ। ਹੁਣ ਉਹਨਾਂ ਨੇ ਫਿਰ ਇਕੱਠਾ ਹੀ ਉਹ ਕੋਟਾ ਜਿਹੜਾ ਮਿਸ ਕਰ ਗਏ, ਉਹ ਵਧਾ ਰਹੇ ਨੇ, ਉਹ ਲੈਵਲ ਤੇ ਲੈ ਕੇ ਆ ਰਹੇ ਸਾਰਿਆਂ ਨੂੰ।
ਮੈਂ ਨਾ ਥੋੜਾ ਜਿਹਾ ਸ਼ਾਰਟ ਨਾ ਇੱਕ ਆਪਣਾ ਕਨਕਲੂਜਨ ਦੱਸਦਾ।
ਜੀ।
ਹਾਂਜੀ।
ਮੇਰਾ ਤਾਂ ਇੱਕ ਹੀ ਘਰ ਹੈ ਬਰੈਂਪਟਨ 'ਚ, ਬਾਕੀ ਸਾਰੇ ਮੇਰੇ BC 'ਚ ਨੇ। ਤੇ ਮੈਂ ਨਾ ਮੇਰਾ ਜਿਹੜਾ ਬਰੈਂਪਟਨ ਦਾ ਘਰ ਹੈ ਉਹ 3000 ਸਕੁਅਰ ਫੁੱਟ ਹੈ, ਬਾਕੀ ਜਿਹੜੇ ਮੇਰੇ ਇੱਧਰ ਨੇ ਉਹ ਸਾਰੇ 10-10 ਹਜ਼ਾਰ ਦੇ ਨੇ। ਤੇ ਮਤਲਬ ਸ਼ਾਰਟ ਕਰਦਾ ਕਿ ਉਹ ਸਭ ਤੋਂ ਜ਼ਿਆਦਾ ਟੈਕਸ ਮੇਰਾ ਪਤਾ ਕਿੱਥੇ ਦਾ ਹੈ?
ਜੀ।
ਬਰੈਂਪਟਨ ਦਾ।
ਜੀ।
ਯਾ।
ਉਹ ਪਤਾ ਨਹੀਂ ਕਿਉਂ, ਨਾਲੇ ਏਰੀਆ ਵੀ ਘੱਟ, ਲੈਂਡ ਪ੍ਰਾਈਸ ਵੀ ਘੱਟ, ਔਰ ਟੈਕਸ ਸਭ ਤੋਂ ਜ਼ਿਆਦਾ ਉੱਧਰ ਦਾ ਹੈ।
ਜੀ। ਜੀ।
ਪ੍ਰਾਪਰਟੀ ਟੈਕਸ ਉੱਧਰ ਦਾ, ਇੰਸ਼ੋਰੈਂਸ ਮੇਰੀ, ਮੈਂ ਕੱਲ੍ਹ ਪਰਸੋਂ ਵੀ ਆਪਣੀ ਐਕਸਲ ਦੇਖ ਰਿਹਾ ਸੀ, ਸਭ ਤੋਂ ਜ਼ਿਆਦਾ ਪ੍ਰਾਪਰਟੀ ਟੈਕਸ ਉੱਧਰ ਦਾ ਮੇਰਾ।
ਜੀ।
ਇੰਸ਼ੋਰੈਂਸ ਮੇਰੀ ਹੋਮ ਇੰਸ਼ੋਰੈਂਸ ਉਹਦੇ ਮੈਂ ਬਰੈਂਪਟਨ ਦੀ ਹੈ।
ਜੀ।
ਔਰ ਤਾਂ ਹੀ ਮੈਂ ਦੇਖਿਆ ਕਿ ਨਾ ਜਿੰਨਾ ਜ਼ਿਆਦਾ ਇੰਪੈਕਟ ਪਿਆ ਹੈ, ਸਾਰਾ ਜ਼ਿਆਦਾਤਰ GTA 'ਚ ਹੀ ਪਿਆ ਔਰ ਖਾਸ ਕਰ ਬਰੈਂਪਟਨ 'ਚ ਪਿਆ।
ਜੀ।
ਇੰਸ਼ੋਰੈਂਸ $450, ਪ੍ਰਾਪਰਟੀ ਟੈਕਸ।
ਜੀ।
ਜੀ।
ਮੈਂ ਤਾਂ ਟੱਚਵੁੱਡ ਆਪਾਂ ਮੂਵ ਹੋ ਗਏ ਸੀ ਸਹੀ ਟਾਈਮ ਤੇ, ਤੇ ਲਈ ਨਹੀਂ, ਮੈਂ ਇਨਵੈਸਟਮੈਂਟ ਨਹੀਂ ਕੀਤੀ ਉੱਥੇ।
ਜੀ। ਜੀ।
ਤੇ ਬਟ ਜਿੰਨਾ ਉਹਨਾਂ ਇੰਪੈਕਟ ਨਾ ਇੱਥੇ ਨਹੀਂ ਪਿਆ ਆਪਣੇ BC side, Vancouver ਜਾਂ ਸਰੀ ਥੋੜਾ ਪਿਆ, ਬਟ ਇੰਨਾ ਨਹੀਂ ਜਿੰਨਾ ਕਿ ਆਪਣਾ ਖਾਸ ਕਰ ਬਰੈਂਪਟਨ 'ਚ।
ਜੀ।
ਉਹਦਾ ਰੀਜ਼ਨ ਇਹੀ ਹੈ, ਪ੍ਰਾਪਰਟੀ ਅਸੈਸਮੈਂਟ ਜਿਹੜੀ ਵੈਲਿਊ ਹੈ ਸਿਟੀ ਦੀ, ਉਹਦੇ ਹਿਸਾਬ ਨਾਲ ਜੇ ਵੈਲਿਊ ਘਟ ਗਈ ਹੈ ਤੇ ਉਹਦੀ ਪ੍ਰਾਪਰਟੀ ਟੈਕਸ ਘਟਣਾ ਚਾਹੀਦਾ, ਬਟ ਹੋ ਨਹੀਂ ਰਿਹਾ।
ਜੀ। ਜੀ।
ਮਤਲਬ ਪ੍ਰੈਕਟੀਕਲੀ ਉਹ ਪਤਾ ਨਹੀਂ ਮੈਨੂੰ ਕਿਵੇਂ ਸਿਟੀ ਡਿਸਾਈਡ ਕਰ ਰਹੀ ਹੈ, ਕੋਈ ਉਹਨਾਂ ਨੂੰ ਪੁੱਛਣ ਵਾਲਾ ਵੀ ਨਹੀਂ ਹੈ।
ਸਿਟੀ ਦਾ ਨਾ ਮੈਨੂੰ ਲੱਗਦਾ ਅਸੈਸਮੈਂਟ ਵਾਲਾ ਕੋਈ ਲੈਣਾ ਦੇਣਾ ਨਹੀਂ ਹੈਗਾ ਬਾਈ ਜੀ। ਇਹ ਤਾਂ ਐਵੇਂ ਗੱਲਾਂ ਹੀ ਬਣਾਈਆਂ ਵੀ ਅਸੈਸਮੈਂਟ ਕਰਾਉਂਦੇ ਆ ਪ੍ਰਾਪਰਟੀ ਦੇ ਹਿਸਾਬ ਨਾਲ। ਸਿਟੀ ਨੇ ਆਪਦੇ ਖਰਚਿਆਂ ਦੇ ਹਿਸਾਬ ਨਾਲ ਦੇਖਣਾ। ਜੇ ਸਿਟੀ ਨੰਗ ਹੁੰਦੀ ਜਾਂਦੀ ਨਾ ਦਿਨੋਂ ਦਿਨ, ਵੀ ਸਿਟੀ ਕੋਲ ਆਪਦੇ ਕੋਲ ਪੈਸੇ ਹੈ ਨਹੀਂਗੇ ਤੁਹਾਡੇ ਸਿਟੀ ਤਿਆਰ ਕਰਨ ਨੂੰ, ਜਾਂ ਉਹ ਪੈਸੇ ਬਹੁਤ ਖਰਾਬ ਕਰ ਰਹੇ ਨੇ।
ਹੂੰ
ਹੁਣ ਅੱਗੇ ਵੀ ਭਾਈ ਤੁਸੀਂ ਪ੍ਰੋਗਰਾਮ ਕੀਤਾ ਸੀ, ਜਿਹੜੀ ਆਹ ਡੀਲ ਹੋਈ ਸੀਗੀ ਬਰੈਂਪਟਨ ਦੇ ਵਿੱਚ, ਬਿਲਡਿੰਗ ਲੈ ਲਈ,
ਹਾਂਜੀ।
ਹੂੰ
ਵੇਚਤੀ, ਉਹ BVD group ਜਿਹੜਾ ਹੈਗਾ ਵਾ, ਫਿਰ ਉਹਨਾਂ ਤੋਂ ਬਾਏ ਕਰ ਲਈ ਇਹਨੇ ਦੀ।
ਯਾ।
ਵੀ ਇਹ ਸਾਰੇ ਲੂਪ ਹੋਲ ਦੇ ਵਿੱਚ ਹੀ ਪੈਸੇ ਜਾ ਰਹੇ ਨੇ। ਹੁਣ ਉਹ ਪੈਸੇ ਕਿੱਥੋਂ ਹੋਣੇ ਨੇ ਇਕੱਠੇ? ਉਹ ਪ੍ਰਾਪਰਟੀ ਟੈਕਸਾਂ ਤੋਂ ਹੋਣੇ ਨੇ, ਰਾਈਟ?
ਪ੍ਰਾਪਰਟੀ ਟੈਕਸ, ਟੈਕਸ ਪੇਅਰ ਤੋਂ।
ਸੋ ਹੁਣ ਤੁਹਾਨੂੰ ਪਤਾ ਹੀ ਨਹੀਂ ਹੁੰਦਾ ਵੀ ਸਿਟੀ ਕਿਹੜੀਆਂ ਡੀਲਾਂ ਕਰ ਰਹੀ ਹੈ। ਹੁਣ ਉਹ ਤੁਹਾਨੂੰ ਸ਼ਰੇਆਮ ਹੀ ਲੱਗਦਾ ਵੀ ਇਹ ਕਿਹੜੇ ਹਿਸਾਬ ਨਾਲ, ਕਿਹੜੇ ਫਾਈਨੈਂਸ਼ੀਅਲ ਐਡਵਾਈਜ਼ਰ ਨੇ ਉਹਨਾਂ ਨੂੰ ਇਹ ਜੀ ਫਾਈਨੈਂਸ਼ੀਅਲ ਐਡਵਾਈਸ ਦੇਤੀ ਵੀ ਤੁਸੀਂ ਇੱਕ ਬਿਲਡਿੰਗ ਲਈ, ਪਹਿਲਾਂ ਉਹਨੂੰ ਕਨਵਰਟ ਕੀਤਾ ਸੀ, ਆਹ ਕਰਾਂਗੇ, ਸਸਤੇ ਭਾਅ ਤੁਸੀਂ ਇੱਕ ਕੰਪਨੀ ਨੂੰ ਵੇਚਤੀ, ਤੇ ਉਸ ਤੋਂ ਹੀ ਫਿਰ ਉਹ 80 ਮਿਲੀਅਨ ਖਨੀ ਕਿੰਨੇ ਦੀ ਭਾਈ ਸੀ, ਭਾਈ ਨੂੰ ਵੱਧ ਦੱਸ ਦਿਓ।
ਹਾਂਜੀ, ਇੰਨੇ ਕੁ ਦੀ ਸੀਗੀ ਤੇ ਉਹ ਵਿੱਚੋਂ ਜਾਣੀ ਕਿ ਮੇਰੇ ਖਿਆਲ 22 ਮਿਲੀਅਨ ਦੇ ਨੇੜੇ ਤੇੜ ਪਹਿਲਾਂ ਉਹਨਾਂ ਨੇ ਬਾਈ ਕੀਤੀ। ਫਿਰ ਉਹਦੇ ਵਿੱਚ ਇਹਨਾਂ ਨੇ ਹੈੱਡਕੁਆਟਰ ਬਣਾਉਣੇ ਸੀ ਆਪਣੇ ਜਿਹੜੇ ਕੈਮਰੇ ਲੱਗੇ ਸਿਟੀ ਦੇ ਵਿੱਚ, ਤੇ ਉਹਦੇ ਲਈ ਉਹਨਾਂ ਨੇ ਲੀਜ਼ ਕੀਤੀ ਸਿਟੀ ਨੇ BVD group ਤੋਂ ਵਾਪਸ।
ਜੀ।
ਤੇ ਪਰ ਉੱਥੇ ਮੇਅਰ ਸਾਹਿਬ ਨੇ ਕਿਹਾ ਸੀਗਾ ਵੀ ਮੈਂ ਫੁੱਲ ਫਲੈਜ ਹੈੱਡਕੁਆਟਰ ਬਣਾਉਣਾ ਜਿੱਥੇ ਕਿ ਪੀਲ ਦੇ ਸਾਰੇ ਕੈਮਰੇ ਪ੍ਰੋਸੈਸ ਹੋਇਆ ਕਰਨਗੇ।
ਜੀ।
ਪਰ ਉੱਥੇ ਸੁਣਨ ਚ ਆਹੀ ਆਇਆ ਵੀ ਸਿਰਫ ਚਾਰ ਕੁ ਕਿਊਬਿਕਲ ਲੱਗੇ ਹੋਏ ਆ, ਚਾਰ ਕੁ ਜਾਣੇ ਹੀ ਕੰਮ ਕਰਦੇ ਸੀ ਈਵਨ 1.5 ਸਾਲ ਬਾਅਦ ਵੀ।
ਜੀ। ਜੀ।
ਤੇ ਹੁਣ ਵਾਪਸ ਉਹੀ ਬਿਲਡਿੰਗ ਸਿਟੀ ਨੇ 88 88, don't quote me on it, something around that number ਦੁਬਾਰਾ ਵਾਪਸ ਲਈ ਹੈ।
ਜੀ। ਦੇਖ ਲਓ।
ਤੇ ਹੁਣ ਉਹ ਪੈਸਾ ਫਿਰ ਟੈਕਸ ਭਾਈ ਉਹ ਮਨਦੀਪ ਭਾਜੀ, ਫਿਰ ਤੁਹਾਡੀ ਪ੍ਰਾਪਰਟੀ ਚੋਂ ਹੀ ਪੈਸੇ ਕੱਢਣੇ ਆ ਨਾ ਹੁਣ ਉਹ।
ਪਤਾ ਨਹੀਂ।
<chuckles>
ਹਾਂਜੀ, ਮੈਂ ਤਾਂ ਹੀ ਤੇ ਲਈ ਨਹੀਂ ਅਗਲੀ, ਇੱਕ ਹੀ ਲਈ, ਸਹੀ ਟਾਈਮ ਤੇ ਨਿਕਲ ਗਿਆ ਆਪਾਂ।
ਹੂੰ।
ਪਰ ਜਿਹੜੀ ਹੈਗੀ ਉਹ ਤੇ ਹੈਗੀ ਹੈ, ਚਲੋ। ਤੋ ਕਹਿਣ ਦਾ ਮਤਲਬ ਸਿਟੀ ਆਫ ਫਲਾਵਰਸ ਦੀ ਹਾਲਤ ਹੀ ਖਰਾਬ ਕਰਤੀ ਉਹਨਾਂ ਨੇ, ਪੋਲਿਟਿਕਸ ਨੇ।
ਜੀ।
ਬਿਲਕੁਲ ਜੀ, ਫਲਾਵਰ ਤਾਂ ਛੱਡੇ ਹੀ ਨਹੀਂ ਜੀ ਕਿਤੇ ਹੁਣ।
ਤੇ ਇੱਕ ਮੈਨੂੰ ਆਗਿਆ ਦੋ ਤੇ ਇੱਕ ਸ਼ੇਰ ਯਾਦ ਆਉਂਦਾ, ਆਗਿਆ ਦੋ ਤੇ ਬੋਲਦਾ ਛੋਟਾ ਜਿਹਾ।
ਹਾਂਜੀ।
ਹਾਂਜੀ, ਹਾਂਜੀ, ਬੋਲੋ।
हाँ जी, कोई आसार नजर नहीं आता, कोई उम्मीद नजर नहीं आती।
ਹੂੰ।
पहले आती थी किसी बात पे हंसी, अभी किसी बात पे नहीं आती।
<laughs>
<laughs> तो मतलब ਡੇ ਬਾਈ ਡੇ, मतलब I am ਸੀਇੰਗ, ਮੈਂ
ਸਹੀ ਗੱਲ ਆ।
ਹੂੰ।
ਬਹੁਤ ਮਤਲਬ ਡੇ ਬਾਈ ਡੇ ਬਰੈਂਪਟਨ ਦਾ ਹਾਲ ਹੌਲੀ ਹੌਲੀ, ਮਤਲਬ ਮੈਂ ਕੰਪੇਅਰ ਕਰ ਕੀਤਾ ਬਾਕੀ ਕੋਈ ਵੀ ਕੈਨੇਡਾ ਦਾ ਤੁਸੀਂ ਹਿੱਸਾ ਫੜ ਲਓ, ਪੂਰੇ ਕੈਨੇਡਾ ਦੀ ਮੈਂ ਗੱਲ ਕਰ ਰਿਹਾ, ਤੇ ਉਸ 'ਚ ਸਭ ਤੋਂ ਜ਼ਿਆਦਾ ਬੁਰੀ ਹਾਲਤ ਬਰੈਂਪਟਨ ਦੀ ਹੋ ਰਹੀ ਹੈ ਡੇ ਬਾਈ ਡੇ।
ਜੀ। ਜੀ। ਜੀ।
ਖਰਚੇ ਇੰਨੇ, ਵੈਲਿਊ ਜਿਹੜੀ ਹੈ, ਦੇਖੋ 2017-18 ਚ ਜਿਹੜਾ ਵੀ ਬੰਦਾ, ਮੈਂ ਤਾਂ ਆਪਣੇ ਜਿਹੜੇ ਮੇਰੇ ਦੋਸਤ ਆਏ ਸੀ, ਮੈਂ 16 ਚ ਆਏ ਸੀ, 17 ਚ ਜਿਹੜੇ ਵੀ ਆਏ ਨੇ ਮੇਰੇ ਨਾਲ ਦੇ,
ਹੂੰ
ਹਾਂਜੀ।
ਉਹਨਾਂ ਨੂੰ ਮੈਂ ਇੱਕ ਹੀ ਗੱਲ ਕਹਿਣਾ ਕਿ ਤੁਸੀਂ ਜਿੱਥੇ ਸੀਗੇ ਹੁਣ ਉੱਥੇ ਹੀ ਹੋ।
ਹੂੰ।
ਕਿਉਂ? ਕਿ 17-18 ਚ ਆਏ ਸੀ, 19-20 ਚ ਘਰ ਲਏ ਤੇ ਉਹ ਉਸੇ ਪ੍ਰਾਈਸ ਤੇ ਘਰ ਲਏ, ਕੋਈ ਵੈਲਿਊ ਨਹੀਂ ਵਧੀ।
ਜੀ।
ਠੀਕ ਹੈ, ਸੋ ਮਤਲਬ they are almost there ਜਿੱਥੇ ਉਹ ਆਏ ਸੀਗੇ ਜਦੋਂ ਆਏ ਸੀ।
ਜੀ।
ਖਾਸ ਕਰ ਬਰੈਂਪਟਨ ਦੇ ਇਹ ਹਾਲ ਹੈ।
ਜੀ, ਜੀ।
ਔਰ ਚਾਂਸ ਪਤਾ ਹੀ ਨਹੀਂ ਲੱਗ ਰਿਹਾ ਕਿ ਕਦੋਂ ਮੈਂ ਆਵਾਂ। ਮੈਂ ਸੋਚਦਾ ਕਿ ਕਦੋਂ ਮੈਂ ਵੀ ਫਿਰ ਵਾਪਿਸ ਜਾ ਕੇ ਥੋੜਾ ਬਹੁਤਾ ਦੇਖਾਂ, ਪਰ ਹਾਲ ਹੀ ਨਹੀਂ ਠੀਕ ਹੋ ਰਹੇ ਬਰੈਂਪਟਨ ਦਾ।
ਜੀ।
ਨਹੀਂ ਨਹੀਂ, ਆਓ ਤੁਸੀਂ ਆਓ, ਇੰਨਾ ਨਹੀਂ ਹੈਗਾ ਹਾਲ ਚਾਲ ਠੀਕ ਆ। ਕਈ ਵਾਰ ਹੁੰਦੇ ਆ, ਹਾਂ ਇਸ਼ੂਜ਼ ਹੈਗੇ ਆ ਨੋ ਡਾਊਟ, ਪਰ
ਮੇਲੇ ਮੂਲੇ
ਨਹੀਂ ਨਹੀਂ, ਪ੍ਰੈਕਟੀਕਲ ਆਪਾਂ ਸੈਕਟਰ, ਨਹੀਂ, ਪ੍ਰੈਕਟੀਕਲੀ ਜੇ ਗੱਲ ਕਰੀਏ ਨਾ, ਸੈਕਟਰ ਵਾਈਜ਼ ਹੈਗਾ ਜੀ, ਬਹੁਤ ਬੁਰਾ ਹਾਲ ਹੈ।
ਆਓ ਤੁਸੀਂ, ਤੁਹਾਨੂੰ ਮਾਹੌਲ ਵਧੀਆ ਲੱਗੂਗਾ। ਹੂੰ
ਸਮਝ ਨਹੀਂ ਆ ਰਿਹਾ। ਮੈਂ ਤੁਹਾਨੂੰ ਦੱਸਦਾ, ਦੇਖੋ ਮੈਂ ਇੱਕ ਵਾਰ ਪਹਿਲਾਂ ਵੀ ਗੱਲ ਦੱਸੀ ਸੀ, ਮੈਂ ਵਰਨਨ ਘਰ ਲਿਆ।
ਜੀ।
ਠੀਕ ਹੈ, ਉਹ ਘਰ ਮੈਂ 4 ਲੱਖ ਦਾ ਲਿਆ, 10.31 ਏਕੜ, ਯਾਨੀ 15,000 ਸਕੁਅਰ ਫੀਟ ਜਗ੍ਹਾ, ਘਰ 4 ਲੱਖ ਦਾ।
ਜੀ।
ਰੈਂਟ ਮੇਰਾ ਉਹਦਾ ਉੱਪਰਲੋਂ ਤਿੰਨ ਬੈਡਰੂਮ ਨੇ 2950 ਆਉਂਦਾ ਹੈ।
ਜੀ।
ਬੇਸਮੈਂਟ ਜਿਹੜੀ ਉਹਦੀ 1500 ਆਉਂਦੀ ਹੈ। ਤੁਸੀਂ ਮੈਨੂੰ ਦੱਸ ਦਿਓ, ਤੇ ਸੈਮੀ ਡਿਟੈਚ ਘਰ ਜਿਹੜਾ ਬਰੈਂਪਟਨ 'ਚ ਹਲੇ ਵੀ ਉਹ 8.5 9 ਤੋਂ ਥੱਲੇ ਨਹੀਂ ਹੈ ਹਲੇ ਵੀ।
ਜੀ। ਜੀ।
ਜਿਹੜਾ ਸੈਮੀ ਡਿਟੈਚ ਜਿਹੜਾ ਮੇਰਾ ਖੁਦ ਦਾ ਘਰ ਹੈ ਨਾ ਬਰੈਂਪਟਨ ਦੇ, ਸੈਮੀ ਹੈ,
ਹੂੰ। ਸਾਡੇ ਘੱਟ
ਜੀ।
ਉਹਦੀ ਕੀਮਤ 8.5 ਹੈ ਅੱਜ ਦੇ ਪ੍ਰਾਈਸ ਦੀ। ਔਰ ਮੈਂ ਪਿਛਲੇ ਸਾਲ ਘਰ ਲਿਆ ਵਰਨਨ 'ਚ, ਜਿਹਦੀ ਕੀਮਤ ਸਿਰਫ 4 ਲੱਖ ਹੈ, 15,000 ਸਕੁਅਰ ਫੀਟ ਜਗ੍ਹਾ ਹੈ ਤੇ ਰੈਂਟ ਦੇਖ ਲਓ ਡਬਲ ਹੈ ਮੇਰੇ ਖਿਆਲ ਨਾਲ ਆਲਮੋਸਟ।
ਜੀ।
ਤੁਸੀਂ ਹੁਣ ਦੇਖੋ 3 ਬੈਡਰੂਮ ਦਾ ਬੇਸਮੈਂਟ, 3 ਬੈਡਰੂਮ ਦਾ ਉੱਪਰਲਾ ਘਰ ਬਰੈਂਪਟਨ ਦਾ ਅੱਜ ਕੱਲ੍ਹ 2500 2600 ਚੜ੍ਹ ਜਾਂਦਾ ਹੈ।
ਹੂੰ
ਠੀਕ ਹੈ, ਬੇਸਮੈਂਟ ਤੁਹਾਡੀ 2 ਬੈਡਰੂਮ ਦੀ ਵੱਧ ਤੋਂ ਵੱਧ 16 17 1800 ਹੈ।
ਜੀ।
ਹੂੰ।
ਤੇ ਉਹਨਾਂ ਰੈਂਟ ਮੈਨੂੰ ਇੱਥੇ ਮਿਲ ਰਿਹਾ ਤੇ ਲਈ ਇਨਵੈਸਟਮੈਂਟ ਮੇਰੀ ਕਿੰਨੀ ਹਾਫ।
ਜੀ।
ਇਹ ਕਿੱਥੋਂ ਹਾਲ ਨਹੀਂ, ਬਹੁਤ ਬੁਰਾ ਹਾਲ ਹੈ ਜੀ।
ਬਿਲਕੁਲ।
ਜੀ।
ਔਰ ਸਾਡੇ
ਨਹੀਂ, ਸਹੀ ਗੱਲ ਆ, ਰੈਂਟ ਦਾ ਤਾਂ 100 200 ਦਾ ਮਸਾਂ ਫਰਕ ਪੈਂਦਾ ਸਿਟੀਜ਼ ਦਾ, ਪਰ ਪ੍ਰਾਈਸ ਦਾ ਬਹੁਤ ਫਰਕ ਹੋ ਜਾਂਦਾ। ਤਾਂ ਕਰਕੇ ਉਹ ਤੁਹਾਡੀ ਇਨਵੈਸਟਮੈਂਟ ਆ ਉਹ ਗੁੱਡ ਹੋ ਜਾਂਦੀ ਹੈ, ਕੈਸ਼ ਫਲੋ ਪੋਜ਼ਿਟਿਵ ਹੋ ਜਾਂਦੀ ਹੈ ਜਾਂ ਐਟਲੀਸਟ ਬ੍ਰੇਕ ਈਵਨ ਹੁੰਦਾ।
ਜਾਂ 450 ਇੰਸ਼ੋਰੈਂਸ ਦੇਗਾ ਬੰਦਾ, ਖਾਏਗਾ ਤੇ ਕੀ ਪੀਏਗਾ ਕੀ?
ਜੀ
ਜੌਬ ਹੈ ਨਹੀਂ, ਹੋਣੀ ਨਹੀਂ।
ਜੀ
ਸਭ ਤੋਂ ਮੈਂ ਦੱਸਦਾ, ਮੈਂ ਕਿਉਂਕਿ ਮੇਰੇ ਇੱਥੇ ਨਾ ਹਰ ਰੋਜ਼ ਕਿੰਨੇ ਬੰਦੇ ਬਰੈਂਪਟਨ ਛੱਡ ਕੇ
ਜੀ
ਜੀ
ਵਰਨਨ, ਕਿਉਂਕਿ ਐਕਚੁਅਲੀ ਨਾ ਇੱਕ RNIP programme ਵੀ ਹੈ ਤੇ ਉਹ PR ਵਾਸਤੇ, ਉਹਦੇ ਵਾਸਤੇ ਵੀ ਕਾਫੀ ਮੂਵ ਹੋ ਰਹੇ ਨੇ।
ਜੀ
ਤੇ ਵੈਸੇ ਵੀ ਕਲੋਨਾ ਹੋ ਗਿਆ, ਵਰਨਨ ਹੋ ਗਿਆ, ਇੱਥੇ ਕਾਫੀ ਲੋਕ ਨਾ ਸਰੀ ਤੋਂ ਵੀ ਮੂਵ ਹੋ ਰਹੇ ਨੇ, BC ਦੇ, ਵਿਦਇਨ BC ਵੀ ਕਾਫੀ ਮੂਵਮੈਂਟ ਹੈ। ਤੇ ਬਰੈਂਪਟਨ ਤੋਂ ਤਾਂ ਹਰ ਰੋਜ਼ ਇੱਕ ਬੰਦਾ, ਦੋ ਬੰਦਾ ਕਾਲ ਕਰਦਾ ਹੀ ਕਰਦਾ ਹੈ ਪੁੱਛਣ ਵਾਸਤੇ ਜਗ੍ਹਾ ਹੈਗੀ ਕਿ ਨਹੀਂ।
ਜੀ ਜੀ
ਜੀ
ਤੇ ਮੈਨੂੰ ਪੁੱਛਦਾ ਹੈ, ਤੇ ਮੈਂ ਸੋਚੋ ਕਿੰਨਿਆਂ ਨੂੰ ਪੁੱਛਦੇ ਹੋਣਗੇ, ਕਿੰਨੇ ਲੋਕ ਆਉਂਦੇ ਹੋਣੇ।
ਜੀ। ਨਹੀਂ,
ਯਾ
ਤੇ ਕਾਸਟ ਬਹੁਤ ਵੱਧ ਹੈ।
ਇਮੀਗ੍ਰੇਸ਼ਨ ਦੇ ਕਰਕੇ ਫਲੋ ਤਾਂ ਡੈਫੀਨਿਟਲੀ ਇਹਨਾਂ ਸਿਟੀਆਂ ਤੋਂ ਨਿਕਲ ਕੇ ਬਾਹਰ ਨੂੰ ਜਾ ਰਿਹਾ ਜੀ। ਇਹ ਤਾਂ ਹੁਣ
ਹਲੇ ਤਾਂ ਇਮੀਗ੍ਰੇਸ਼ਨ, ਅਗਰ ਤੁਸੀਂ ਪਤਾ ਨਹੀਂ, ਮੈਂ ਦੋ ਤਿੰਨ ਨਾ ਵੀਡੀਓਜ਼ ਦੇਖ ਰਿਹਾ ਜਿਹਦੇ 'ਚ ਬਹੁਤ ਜ਼ਿਆਦਾ ਕੁਐਸਚਨਿੰਗ ਹੋ ਰਹੀ ਹੈ ਇਮੀਗ੍ਰੇਸ਼ਨ ਨੂੰ ਲੈ ਕੇ, LMIA ਲੈ ਕੇ।
ਜੀ ਜੀ ਜੀ
ਤੇ ਮਤਲਬ ਉਹ ਹੁਣ 2 ਹਫ਼ਤੇ ਬਾਅਦ ਸ਼ਾਇਦ ਆਉਣਾ ਮੇਰੇ ਖਿਆਲ ਨਾਲ ਬਜਟ ਸ਼ਾਇਦ ਉਹਨਾਂ ਨੇ ਕੱਢਣਾ immigration the. So let's see, ਦੇਖਦੇ ਹਾਂ ਕੀ ਆਉਂਦਾ ਹੈ।
ਜੀ। ਭਾਈ, ਤੁਹਾਨੂੰ ਪਤਾ ਵੀ ਜਿਹੜਾ ਨੈਕਸਟ ਬਜਟ ਹੈਗਾ ਕਦੋਂ ਅਨਾਉਂਸ ਕਰ ਰਹੇ ਨੇ
ਉਹਦੇ ਵਿੱਚ ਕਾਫੀ ਸਟ੍ਰਿਕਟਨੈਸ। ਐਗਜ਼ੈਕਟ ਡੇਟ ਨਹੀਂ ਪਤਾ ਵੀਰੇ, but
exact?
Budget ਮੈਨੂੰ ਵੀ ਸ਼ੋਰ ਨਹੀਂ ਹੈਗਾ, ਮੇਰੇ ਖਿਆਲ ਹੋਣਾ ਚਾਹੀਦਾ ਨਹੀਂ, ਕਿਉਂਕਿ ਹੁਣ ਕਾਰਨੀ ਸਾਹਿਬ ਮੀਟਿੰਗ ਤਾਂ ਕਰ ਰਹੇ ਆਪੋਜੀਸ਼ਨ ਲੀਡਰਸ ਦੇ ਨਾਲ ਵੀ ਪਲੀਜ਼ ਮੇਰੀ ਹੈਲਪ ਕਰਿਓ ਪਾਸ ਕਰਾਉਣ ਦੇ ਵਿੱਚ।
I think within a week next week ਹੋ ਜਾਏਗਾ।
ਮੈਨੂੰ ਲੱਗਦਾ within maybe next week ਹੋਣਾ, ਛੇਤੀ ਹੋਣਾ ਪੈਣਾ ਮੈਨੂੰ।
ਅੱਗੇ ਤਾਂ ਕ੍ਰਿਸਟੀਆ ਫਲੀਟ ਐਜ਼ ਫਾਈਨੈਂਸ ਮਿਨਿਸਟਰ ਉਹ ਸੀ ਨਾ, ਉਹਨਾਂ ਨੇ ਉਹ ਬਜਟ ਤੋਂ ਪਹਿਲੇ ਇੱਕ ਦੋ ਦਿਨ ਪਹਿਲਾਂ ਹੀ ਰਿਜ਼ਾਈਨ ਕਰਤਾ ਸੀਗਾ। ਐਤਕੀ ਦੇਖੋ ਹੁਣ ਕਿਹਦੀ ਗੱਲ ਆਉਂਦੀ ਹੈ ਨਾ।
ਹਾਂਜੀ, ਨਵੰਬਰ ਚ ਨਹੀਂ ਭਾਜੀ, ਨਵੰਬਰ ਚ ਹੁੰਦਾ ਹੁੰਦਾ ਮੇਰੇ ਖਿਆਲ ਕਿ ਨਹੀਂ, ਮੈਂ ਸ਼ੋਰ ਨਹੀਂ ਹੈ।
ਹਾਂਜੀ, ਅਕਤੂਬਰ, ਆਹ ਅਕਤੂਬਰ ਇੱਕ ਲਾਸਟ ਵੀਕ ਹੀ ਹੈ।
ਹਾਂ, ਬਸ ਬਸ ਹਾਂਜੀ,
ਹੁਣ ਤੁਸੀਂ ਦੇਖੋ ਵੀ ਅਗਲੇ ਅਗਲੇ ਵੀਕਐਂਡ ਤੇ ਉਹ I think next Saturday ਦੀ 1 ਨਵੰਬਰ ਦੀ ਤਰੀਕ ਹੈਗੀ ਹੈ। ਸੋ ਨਵੰਬਰ ਤਾਂ ਆਪਾਂ ਆਲਰੇਡੀ ਐਂਟਰ ਕਰ ਚੁੱਕੇ ਹਾਂ।
ਜੀ।
ਬਿਲਕੁਲ।
ਰਾਈਟ, ਸੋ ਦੇਖੋ ਭਾਈ, ਕੀ ਤੁਹਾਨੂੰ ਲੱਗਦਾ ਵੀ Deficit ਦੇ ਵਿੱਚ ਡੈਫਿਸਿਟ ਕਿੱਡਾ ਕੁ ਰਹਿਣ ਵਾਲਾ ਐਤਕੀ ਬਜਟ ਦਾ?
So yeah, so that's it.
ਨਵੰਬਰ 4 ਨੂੰ ਆ ਭਾਜੀ।
ਨਵੰਬਰ 4 ਨੂੰ, ਹਾਂਜੀ, ਮੈਨੂੰ ਲੱਗਦਾ ਜੀ ਫਸਟ ਵੀਕ ਆਫ ਨਵੰਬਰ ਦੇ
ਹਾਂਜੀ।
Okay.
ਵਿੱਚ ਹੀ ਹੋਣੀ ਹੈ ਨਾ ਜੀ।
ਯਾ।
Yeah.
ਸੋ ਲੱਗਦਾ ਭਾਜੀ ਡੈਫਿਸਿਟ ਕਿੰਨਾ ਕੁ ਵੱਡਾ ਰਹਿ ਗਿਆ ਐਤਕੀ?
ਮਨਦੀਪ।
No idea, ਤੁਸੀਂ ਦੱਸ ਸਕਦੇ ਹੋ।
<laughs> ਮੈਂ ਕਿਹਾ ਡੈਫਿਸਿਟ ਦਾ ਲੱਗਦਾ ਵੀ ਐਤਕੀ ਵੱਡਾ ਗੈਪ?
ਹਾਂਜੀ, ਪੱਕਾ ਹੀ। ਉਹਨਾਂ ਨੇ ਪਹਿਲਾਂ ਹੀ ਉਹ ਹੈਡਸ ਅਪ ਦੇ ਰਹੇ ਨੇ ਵੀ ਮੈਨੂੰ ਖਰਚਾ ਕਰਨਾ ਪੈਣਾ ਵਾ, ਵੀ ਬੀ ਪ੍ਰੀਪੇਅਰਡ, ਵੀ ਟੈਰਿਫਸ ਤੋਂ ਵੀ ਯੂਐਸ ਵੱਲੋਂ ਕੋਈ ਉਮੀਦ ਹੈ ਨਹੀਂਗੀ ਤੇ ਮੇਰੇ ਬਜਟ ਦੇ ਵਿੱਚ ਵੀ ਆਹ ਰਿਫਲੈਕਟ ਹੋਣਾ ਵਾ ਜੋ ਕੁਝ ਵੀ ਆਪਾਂ ਫੇਸ ਕਰ ਰਹੇ ਹਾਂ।
ਹੂੰ ਜੀ ਜੀ
100% ਡੈਫਿਸਿਟ ਵਧਣਾ ਹੀ ਆ, ਟਰੂਡੋ ਨਾਲੋਂ ਘਟਣਾ ਨਹੀਂ ਹੈ।
ਜੀ।